ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਓ। ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬਿਲਾਵਲ ਮਹੱਲਾ ਪੰਜਵਾਂ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡ ਭਾਗੀ ਪਾਇਆ। ਸਿਮਰ ਮਨਾ ਰਾਮ ਨਾਮ ਚਿਤਾਰੀ, ਬਸ ਰਹੇ ਹਿਰਦੈ ਗੁਰ ਚਰਨ ਪਿਆਰੇ। ਰਹਾਉ। ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ, ਬੰਧਨ ਕਾਟ ਮੁਕਤ ਗੁਰ ਕੀਨਾ। ਦੁਖ ਸੁਖ ਕਰਤ ਜਨਮ ਫੁਨ ਮੂਆ, ਚਰਨ ਕਮਲ ਗੁਰ ਆਸਰਮ ਦੀਆ। ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਹ ਪਕਰ ਸਤਿਗੁਰ ਨਿਸਤਾਰਾ। ਅਗਨ ਸਾਗਰ ਬੂਡਤ ਸੰਸਾਰਾ, ਨਾਨਕ ਬਾਹ ਪਕਰ ਸਤਿਗੁਰ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ Hukamnama ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ 803 ਤੇ 804 ਅੰਗ ਦੇ ਉੱਤੇ ਸੁਭਾਏਮਾਨ ਬਿਲਾਵਲ ਮਹੱਲਾ ਪੰਜਵਾਂ। ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਬਿਲਾਵਲ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅੱਜ ਕੀ ਸਮਝਾ ਰਹੇ ਆ ਸਾਨੂੰ ਗੁਰੂ ਅਰਜਨ ਸਾਹਿਬ ਮਹਾਰਾਜ? ਭੂਲੇ ਮਾਰਗ ਜਿਨਹਿ ਬਤਾਇਆ। ਅਸੀਂ ਸਾਰੇ ਇਸ ਸੰਸਾਰ ਦੇ ਵਿੱਚ ਜਿੰਨੇ ਜੀਵ ਆ ਭੁੱਲੇ ਹੋਏ ਆ, ਤੇ ਸਾਨੂੰ ਮਾਰਗ ਰਸਤਾ ਜੇ ਦਿਖਾਉਣਾ ਤਾਂ ਉਹ ਗੁਰੂ ਨੇ ਦੱਸਣਾ ਕਿ ਆਹ ਰਸਤਾ ਚੰਗਾ। ਭੂਲੇ ਮਾਰਗ ਜਿਨਹਿ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਪਰ ਇਸ ਤਰ੍ਹਾਂ ਦਾ ਗੁਰੂ ਜਿਹੜਾ ਉਹ ਵੱਡਿਆਂ ਭਾਗਾਂ ਦੇ ਨਾਲ ਮਿਲਦਾ ਹੈ। ਜਿਵੇਂ ਅਸੀਂ ਸਕੂਲ ਦੇ ਵਿੱਚ ਬੱਚਿਆਂ ਨੂੰ ਭੇਜਦੇ ਆ ਨਾ, ਸਕੂਲ ਦੇ ਵਿੱਚ ਬੱਚਿਆਂ ਨੂੰ ਭੇਜਣ ਦਾ ਮਤਲਬ ਇਹੀ ਹੈ ਕਿ ਉਹ ਰਸਤਾ ਚੰਗਾ ਚੁਣ ਲੈਣ। ਤੇ ਜੇ ਅਸੀਂ ਗੁਰੂ ਕੋਲ ਆਵਾਂਗੇ ਨਾ, ਗੁਰੂ ਨੇ ਵੀ ਸਾਨੂੰ ਚੰਗਾ ਰਸਤਾ ਦੇਣਾ। ਭੂਲੇ ਮਾਰਗ ਜਿਹਨੇ ਬਤਾਇਆ, ਸਾਨੂੰ ਗੁਰੂ ਨੇ ਦੱਸ ਦੇਣਾ ਕਿ ਆਹ ਰਸਤਾ ਮਾੜਾ ਜਿਹੜੇ ਤੇ ਤੂੰ ਤੁਰਿਆ, ਆ ਜਾ ਸਾਡੇ ਕੋਲ ਆ ਜਾ, ਤੈਨੂੰ ਅਸੀਂ ਰਸਤਾ ਚੰਗਾ ਦੱਸ ਦਿੰਦੇ ਹਾਂ। ਐਸਾ ਗੁਰ ਵਡਭਾਗੀ ਪਾਇਆ। ਪਰ ਇਸ ਤਰ੍ਹਾਂ ਦਾ ਗੁਰੂ ਜਿਹੜਾ ਨਾ ਉਹ ਵੱਡਿਆਂ ਭਾਗਾਂ ਦੇ ਨਾਲ ਮਿਲਦਾ। ਵੱਡੇ ਭਾਗ ਸਾਨੂੰ ਬਣਾਉਣੇ ਪੈਣਗੇ। ਜੇ ਅਸੀਂ ਰੋਜ਼ ਗੁਰਦੁਆਰਾ ਸਾਹਿਬ, ਰੋਜ਼ ਮੰਦਿਰ 'ਚ ਜਾਵਾਂਗੇ ਆਵਾਂਗੇ ਨਾ, ਤਾਂ ਸਾਡੇ ਭਾਗ ਜਿਹੜੇ ਆ ਉਹ ਵੱਡੇ ਬਣਦੇ ਰਹਿਣਗੇ। ਜਿੱਦੇ ਵੱਡੇ ਭਾਗ ਬਣ ਗਏ, ਫਿਰ ਸਾਨੂੰ ਗੁਰੂ ਨੇ ਰਸਤਾ ਵੀ ਦੱਸ ਦੇਣਾ ਕਿ ਆਹ ਰਸਤੇ ਤੇ ਚੱਲ। ਸਿਮਰ ਮਨਾ ਰਾਮ ਨਾਮ ਚਿਤਾਰੇ। ਕਹਿੰਦੇ ਆ ਮਨ ਨੂੰ ਸੰਬੋਧਨ ਹੋ ਕੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਸਿਮਰ ਮਨਾ ਰਾਮ ਨਾਮ ਚਿਤਾਰੇ, ਕਿ ਉਸ ਪਰਮਾਤਮਾ ਨੂੰ, ਉਸ ਰਾਮ ਨੂੰ, ਉਸ ਅੱਲਾ ਨੂੰ, ਉਸ ਵਾਹਿਗੁਰੂ ਨੂੰ, ਉਹਨੂੰ ਸਿਮਰਿਆ ਕਰ। ਹੁਣ ਬੰਦਾ ਕਹਿੰਦਾ ਸਿਮਰਦੇ ਤੇ ਹੈਗੇ ਆ ਪਰ ਮਨ ਨਹੀਂ ਜੁੜਦਾ। ਇਹੀ ਸਾਰਿਆਂ ਦਾ ਸਵਾਲ ਹੁੰਦਾ ਕਿ ਮਨ ਨਹੀਂ ਜੁੜਦਾ। ਭਗਤ ਨਾਮਦੇਵ ਜੀ ਕਹਿੰਦੇ ਮਨ ਤੇ ਜੁੜਦਾ, ਪਰ ਅਸੀਂ ਜੋੜਨਾ ਨਹੀਂ ਚਾਹੁੰਦੇ। ਭਗਤ ਨਾਮਦੇਵ ਜੀ ਇੱਕ ਦਿਨ ਆਪਣੇ ਮਿੱਤਰ ਭਗਤ ਲੋਚਨ ਜੀਆਂ ਦੇ ਨਾਲ ਗੱਲਾਂ ਕਰ ਰਹੇ ਐ। ਗੱਲਾਂ ਕਰਦਿਆਂ ਨੇ ਜੋ ਸ਼ਬਦ ਉਚਾਰਨ ਕੀਤਾ ਉਹ ਸਾਡੇ ਕੋਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦੇ ਵਿੱਚ ਦਰਜ ਹੈ। ਭਗਤ ਨਾਮਦੇਵ ਜੀ ਕਹਿੰਦੇ ਐ ਕਿ ਅਨੀਲੇ ਕਾਗਦ ਕਾਟੀਲੇ ਗੁੱਡੀ, ਆਕਾਸ਼ ਮੱਧੇ ਭਰਮੀ ਅਲੇ, ਪੰਜ ਜਨਾਂ ਸਿਉ ਬਾਤ ਬਤਊਆ, ਚੀਤ ਸੋ ਡੋਰੀ ਰਾਖੀ ਅਲੇ। ਕਹਿੰਦੇ ਮਨ ਜੁੜਦਾ ਹੈ। ਮਨ ਕਿਵੇਂ ਜੁੜਦਾ ਹੈ? ਕਹਿੰਦੇ ਛੋਟੇ ਛੋਟੇ ਬੱਚੇ ਹੁੰਦੇ ਆ, ਕਾਗਜ਼ ਲਿਆਉਂਦੇ ਆ ਤੇ ਉਹਨੂੰ ਕੱਟ ਕੇ ਇੱਕ ਪਤੰਗ ਬਣਾ ਲੈਂਦੇ ਆ। ਕਹਿੰਦੇ ਜਦੋਂ ਪਤੰਗ ਬਣਾ ਲਿਆ, ਪਤੰਗ ਨੂੰ ਆਕਾਸ਼ 'ਚ ਚੜ੍ਹਾਤਾ। ਕਹਿੰਦੇ ਜਦੋਂ ਆਕਾਸ਼ ਦੇ ਵਿੱਚ ਪਤੰਗ ਚੜ੍ਹ ਰਿਹਾ ਤੇ ਉਹਨਾਂ ਦਾ ਮਨ ਆਪਸ 'ਚ ਗੱਲਾਂ ਬਾਤਾਂ ਕਰ ਰਹੇ ਸਾਰੇ ਪੰਜ ਚਾਰ ਦੋਸਤ ਜਿਹੜੇ ਛੋਟੇ ਬੱਚੇ, ਕਹਿੰਦੇ ਗੱਲਾਂ ਕਰ ਰਹੇ ਆ, ਪਰ ਕਹਿੰਦੇ ਮਨ ਸਾਰਿਆਂ ਦਾ ਜੁੜਿਆ ਹੋਇਆ ਆਪਣੀ ਡੋਰ ਵਿੱਚ। ਤੇ ਭਗਤ ਨਾਮਦੇਵ ਜੀ ਕਹਿੰਦੇ ਆ ਕਾਟੀ ਲੈ ਗੁੱਡੀ, ਅਨੀਲੇ ਕਾਗਜ਼ ਕਾਟੀ ਲੈ ਗੁੱਡੀ, ਆਕਾਸ਼ ਮੱਧੇ ਭਰਮੀ ਅਲੇ, ਪੰਜ ਜਨਾਂ ਸਿਉ ਬਾਤ ਬਤੂਆ, ਚੀਤ ਸੋ ਡੋਰੀ ਰਾਖੀ ਅਲੇ। ਕਹਿੰਦੇ ਉਹਨਾਂ ਦਾ ਮਨ ਜੁੜਿਆ ਹੋਇਆ ਹੈ। ਮਨ ਰਾਮ ਨਾਮਾ ਬੇਧੀ ਅਲੇ। ਕਹਿੰਦੇ ਇਸੇ ਤਰ੍ਹਾਂ ਹੀ ਮਨ ਨੂੰ ਪਰਮਾਤਮਾ ਦੇ ਨਾਮ ਦੇ ਨਾਲ ਜੋੜੋ। ਭਗਤ ਲੋਚਨ ਜੀ ਕਹਿੰਦੇ ਇਸ ਤਰ੍ਹਾਂ ਤੇ ਜੁੜਦਾ ਹੀ ਨਹੀਂ। ਫਿਰ ਭਗਤ ਨਾਮਦੇਵ ਜੀ ਕਹਿੰਦੇ ਐ ਜੈਸੇ ਕਨਕ ਕਲਾ ਚਿੱਤ ਮਾਂਢੀ ਅਲੇ। ਕਨਕ ਕਹਿੰਦੇ ਸੋਨੇ ਨੂੰ, ਕਲਾ ਕਹਿੰਦੇ ਹੁਨਰ ਨੂੰ। ਕਹਿੰਦੇ ਜਿਵੇਂ ਸੋਨੇ ਦਾ ਕੰਮ ਕਰਨ ਵਾਲਾ ਜਿਹੜਾ ਸੁਨਿਆਰ ਹੈ ਨਾ, ਜਦੋਂ ਉਹ ਆਪਣੀ ਕਲਾ, ਆਪਣਾ ਹੁਨਰ ਗਹਿਣੇ ਬਣਾ ਰਿਹਾ ਹੁੰਦਾ ਹੈ, ਉਦੋਂ ਕਿਸੇ ਦੇ ਨਾਲ ਗੱਲਾਂ ਵੀ ਕਰ ਰਿਹਾ ਹੈ, ਪਰ ਕਹਿੰਦੇ ਕੁਠਾਲੀ ਦੇ ਵਿੱਚ ਪਾਇਆ ਹੋਇਆ ਸੋਨਾ, ਕਹਿੰਦੇ ਸਾਰਾ ਧਿਆਨ ਉਹਦੇ ਵਿੱਚ ਜੁੜਿਆ ਹੋਇਆ ਉਹਦਾ। ਕਹਿੰਦੇ ਇਸੇ ਤਰ੍ਹਾਂ ਹੀ ਅਸੀਂ ਵੀ ਪਰਮਾਤਮਾ ਦੇ ਨਾਲ ਆਪਣਾ ਧਿਆਨ ਜੋੜ ਸਕਦੇ ਹਾਂ। ਭਗਤ ਲੋਚਨ ਜੀ ਕਹਿੰਦੇ ਫਿਰ ਵੀ ਅਜੇ ਗੱਲ ਨਹੀਂ ਬਣੀ। ਫਿਰ ਉਹਨਾਂ ਨੇ ਭਗਤ ਨਾਮਦੇਵ ਜੀ ਨੇ ਆਖਿਆ ਮੰਦਰ ਏਕ ਦਾ ਦਵਾਰ 10 ਜਾ ਕੇ ਗਊ ਚਰਾਵਨ ਛਾਡੀਅਲੇ। ਕਹਿੰਦੇ ਘਰ ਹੋਵੇ ਵੱਡਾ ਸਾਰਾ, ਉਹਦੇ 10 ਦਰਵਾਜ਼ੇ ਹੋਣ, ਕਹਿੰਦੇ ਇੱਕ ਦਰਵਾਜ਼ੇ ਚੋਂ ਗਾਵਾਂ ਨੂੰ ਛੱਡ ਦੋ ਚਾਰਨ ਵਾਸਤੇ, ਕਹਿੰਦੇ 5 ਕੋਹ ਤੱਕ ਗਾਵਾਂ ਚਰਨ ਜਾਂਦੀਆਂ ਨੇ, ਪਰ ਜਿਹੜੀਆਂ ਗਾਵਾਂ ਦੇ ਵੱਛੇ ਪਿੱਛੇ ਬਾੜੇ 'ਚ ਬੈਠੇ ਆ ਨਾ, ਕਹਿੰਦੇ ਉਹਨਾਂ ਦਾ ਸਾਰੀਆਂ ਦਾ ਮਨ ਬਾੜੇ 'ਚ ਆ, ਉਹ ਓਨੇ ਕੱਖ ਨਹੀਂ ਖਾ ਸਕਦੀਆਂ, ਕਿਉਂਕਿ ਉਹਨਾਂ ਦਾ ਮਨ ਆਪਣੇ ਬੱਚੇ 'ਚ ਜੁੜਿਆ ਹੋਇਆ। ਭਗਤ ਨਾਮਦੇਵ ਜੀ ਕਹਿੰਦੇ ਹੁਣ ਤੇ ਮੰਨ ਜਾ, ਕਹਿੰਦੇ ਅਜੇ ਵੀ ਕਸਰ ਹੈ, ਅਜੇ ਵੀ ਉਹ ਗੱਲ ਨਹੀਂ ਬਣੀ। ਫਿਰ ਭਗਤ ਨਾਮਦੇਵ ਜੀ ਨੇ ਇੱਕ ਪੰਕਤੀ ਉਚਾਰਨ ਕੀਤੀ, ਕਹਿੰਦੇ ਆਨੀਲੇ ਕੁੰਭ ਭਰਾਈਲੇ ਉਦਕ ਰਾਜ ਕੁਆਰ ਪਰੰਦਰੀਏ, ਹਸਤ ਵਿਨੋਦ ਵਿਚਾਰ ਕਰਤੀ ਹੈ ਚੀਤ ਸੋ ਗਾਗਰ ਰਾਖੀਅਲੇ। ਕਹਿੰਦੇ ਇੱਕ ਬੀਬੀਆਂ ਜਾਂਦੀਆਂ ਨੇ ਘੜੇ ਪਾਣੀ ਦੇ ਭਰਨ ਵਾਸਤੇ। ਅਨੀਲੇ ਕੁੰਭ, ਅਨੀਲੇ ਦਾ ਭਾਵ ਹੁੰਦਾ ਲਿਆਉਣਾ, ਕੁੰਭ ਦਾ ਭਾਵ ਹੁੰਦਾ ਘੜਾ। ਕਹਿੰਦੇ ਘੜੇ ਨੂੰ ਲਿਆਂਦਾ, ਅਨੀਲੇ ਕੁੰਭ ਭਰਾਈਲੇ ਉਦਕ, ਉਦਕ ਦਾ ਭਾਵ ਹੁੰਦਾ ਪਾਣੀ। ਕਹਿੰਦੇ ਉਹਨਾਂ ਨੇ ਘੜੇ ਪਾਣੀ ਦੇ ਭਰੇ ਤੇ ਪਾਣੀ ਦੇ ਭਰ ਕੇ ਘੜੇ ਸਿਰ ਤੇ ਰੱਖ ਲਏ। ਕਹਿੰਦੇ ਆਪਸ 'ਚ ਹੱਸਦੀਆਂ ਖੇਡਦੀਆਂ ਗੱਲਾਂ ਮਾਰਦੀਆਂ ਆ ਰਹੀਆਂ ਨੇ, ਪਰ ਕਹਿੰਦੇ ਉਹਨਾਂ ਦਾ ਚਿੱਤ ਕਿੱਥੇ ਹੈ? ਉਹ ਘੜਿਆਂ ਦੇ ਵਿੱਚ ਹੈ। ਘੜਿਆਂ ਨੂੰ ਹੱਥ ਨਹੀਂ ਪਾਇਆ, ਪਰ ਉਹਨਾਂ ਦਾ ਧਿਆਨ ਘੜਿਆਂ ਦੇ ਵਿੱਚ ਹੈ। ਭਗਤ ਨਾਮਦੇਵ ਜੀ ਕਹਿੰਦੇ ਹੁਣ, ਕਹਿੰਦੇ ਅਜੇ ਵੀ ਥੋੜੀ ਜਿਹੀ ਕਸਰ ਹੈ, ਭਗਤ ਤਰਲੋਚਨ ਜੀ ਕਹਿੰਦੇ। ਫਿਰ ਉਹਨਾਂ ਨੇ ਆਖਿਆ ਕਿ ਇੱਕ ਮਾਂ ਜਿਹਦੇ ਗੋਦੀ 'ਚ ਛੋਟਾ ਜਿਹਾ ਬੱਚਾ ਹੁੰਦਾ ਹੈ, ਉਹ ਆਪਣੇ ਬੱਚੇ ਨੂੰ ਖੇਡਣ ਵਾਸਤੇ ਇੱਕ ਪੰਘੂੜੇ 'ਚ ਪਾ ਦਿੰਦੀ ਹੈ। ਕਹਿੰਦੇ ਪੰਘੂੜੇ ਦੇ ਵਿੱਚ ਬੱਚਾ ਖੇਡ ਰਿਹਾ, ਅੰਤਰ ਬਾਹਰ ਕਾਜ ਵਿਰੋਧੀ ਚੀਤ ਸੋ ਬੱਚੇ 'ਚ ਉਹਦਾ ਚਿੱਤ ਕਹਿੰਦੇ ਬੱਚੇ 'ਚ ਜੁੜਿਆ ਹੋਇਆ ਹੈ, ਅੰਦਰ ਤੇ ਬਾਹਰ ਕੰਮਕਾਰ ਕਰਦੀ ਹੈ, ਪਰ ਕਹਿੰਦੇ ਉਹਦਾ ਮਨ ਬੱਚੇ ਦੇ ਵਿੱਚ ਜੁੜਿਆ ਹੋਇਆ ਹੈ। ਭਗਤ ਨਾਮਦੇਵ ਜੀ ਨੇ ਭਗਤ ਲੋਚਨ ਜੀ ਨੂੰ ਸਮਝਾਇਆ ਕਿ ਆਹ ਤਰੀਕਿਆਂ ਦੇ ਨਾਲ ਮਨ ਜੋੜਿਆ ਜਾ ਸਕਦਾ ਹੈ, ਤੇ ਅਸੀਂ ਮਨ ਜੋੜਨਾ ਨਹੀਂ ਚਾਹੁੰਦੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਇਹੀ ਕਹਿੰਦੇ ਆ, ਸਿਮਰ ਮਨਾ ਰਾਮ ਨਾਮ ਚਿਤਾਰੇ। ਕਹਿੰਦੇ ਮਨ ਨੂੰ ਬਿਲਕੁਲ ਇਕਾਗਰ ਕਰਕੇ ਫਿਰ ਉਸ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ। ਜਿਉਂ-ਜਿਉਂ ਪਰਮਾਤਮਾ ਦਾ ਨਾਮ ਜਪਦੇ ਰਵਾਂਗੇ, ਵਸ ਰਹੇ ਹਿਰਦੈ ਗੁਰ ਚਰਨ ਪਿਆਰੇ। ਫਿਰ ਗੁਰੂ ਦੇ ਚਰਨ ਜਿਹੜੇ ਆ, ਗੁਰੂ ਦੇ ਸ਼ਬਦ ਜਿਹੜੇ ਆ, ਗੁਰੂ ਦੀ ਵਿਚਾਰ ਜਿਹੜੀ ਹੈ, ਉਹ ਸਾਡੇ ਮਨ ਦੇ ਅੰਦਰ ਵਸ ਜਾਣੀ ਹੈ। ਰਹਾਉ, ਰਹਾਉ ਦੇ ਭਾਵ ਹੁੰਦਾ ਰੁਕਣਾ, ਵਿਸਰਾਮ, ਠਹਿਰਨਾ, ਕਿ ਚੰਗੀ ਤਰ੍ਹਾਂ ਸ਼ਬਦ ਨੂੰ ਸਮਝਣਾ। ਤੇ ਅੱਗੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਾਮ ਕ੍ਰੋਧ ਲੋਭ ਮੋਹਿ ਮਨ ਲੀਨਾ। ਪਰ ਕਹਿੰਦੇ ਸਾਡਾ ਮਨ ਤਾਂ ਨਹੀਂ ਜੁੜਦਾ ਕਿਉਂਕਿ ਸਾਡੇ ਨੂੰ ਕਾਮ ਨੇ ਘੇਰ ਲਿਆ, ਕ੍ਰੋਧ ਨੇ, ਲੋਭ ਨੇ, ਮੋਹ ਨੇ, ਇਹਨਾਂ ਨੇ ਸਾਡੇ ਤੇ ਇਹ ਹਾਵੀ ਹੋ ਗਏ ਸਾਡੇ ਤੇ, ਤਾਂ ਕਰਕੇ ਸਾਡਾ ਮਨ ਨਹੀਂ ਜੁੜਦਾ।
ਤੇ ਗੁਰੂ ਸਾਹਿਬ ਕਹਿੰਦੇ ਕਈ ਬੰਦੇ ਕਹਿੰਦੇ ਸੇਵਾ ਤੇ ਕਰਦੇ ਆ, ਪਰ ਕਹਿੰਦੇ ਉਹਨਾਂ ਦਾ ਮਨ ਨਹੀਂ ਜੁੜਦਾ। ਕਿਉਂ ਨਹੀਂ ਜੁੜਦਾ? ਕਿਉਂਕਿ ਗੁਰੂ ਸਾਹਿਬ ਨੇ ਗੁਰਬਾਣੀ ਦੇ ਵਿੱਚ ਸ਼ਬਦ ਉਚਾਰਨ ਕੀਤੇ, ਕਾਮ ਨਾ ਵਿਸਰਿਓ, ਕ੍ਰੋਧ ਨਾ ਵਿਸਰਿਓ, ਲੋਭ ਨਾ ਛੁੱਟਿਓ ਦੇਵਾ, ਪਰ ਨਿੰਦਾ ਮੁਖ ਤੇ ਨਹੀਂ ਛੁੱਟੀ, ਨਿਫਲ ਭਈ ਸਭ ਸੇਵਾ। ਕਹਿੰਦੇ ਉਹ ਸੇਵਾ ਕੀਤੀ ਵੀ ਫਿਰ ਪ੍ਰਵਾਨ ਨਹੀਂ ਹੁੰਦੇ। ਕਿਉਂ? ਕਿਉਂਕਿ ਜਿਹੜੀਆਂ ਚੀਜ਼ਾਂ ਅਸੀਂ ਛੱਡਣੀਆਂ ਸੀ ਗੁਰਦੁਆਰਾ ਸਾਹਿਬ ਆ ਕੇ, ਮੰਦਿਰ ਚ ਆ ਕੇ, ਕਹਿੰਦੇ ਉਹ ਛੱਡ ਨਹੀਂ ਸਕੇ। ਉਹਨਾਂ ਦੇ ਨਾਲ ਰਹਿੰਦਿਆਂ ਰਹਿੰਦਿਆਂ ਅਸੀਂ ਸੇਵਾ ਕੀਤੀ, ਕਹਿੰਦੇ ਉਹ ਸੇਵਾ ਸਾਡੀ ਪ੍ਰਵਾਨ ਨਹੀਂ ਹੋਈ। ਸੇਵਾ ਪ੍ਰਵਾਨ ਕਦੋਂ ਹੁੰਦੀ ਹੈ? ਸਾ ਸੇਵਾ ਕੀਤੀ ਸਫਲ ਹੈ, ਜਿਤ ਸਤਿਗੁਰ ਕਾ ਮਨ ਮੰਨੇ। ਕਹਿੰਦੇ ਜਿੱਦੇ ਸਤਿਗੁਰੂ ਦਾ ਮਨ ਮੰਨ ਗਿਆ, ਕਹਿੰਦੇ ਅਸਲ ਦੇ ਵਿੱਚ ਸੇਵਾ ਕੀਤੀ ਵੀ ਤਾਂ ਪ੍ਰਵਾਨ ਹੁੰਦੀ ਹੈ। ਇੱਥੇ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਕਾਮ, ਕ੍ਰੋਧ, ਲੋਭ, ਮੋਹਿ ਮਨ ਲੀਨਾ। ਕਹਿੰਦੇ ਕਾਮ 'ਚ ਫਸ ਗਏ ਅਸੀਂ, ਕ੍ਰੋਧ 'ਚ ਫਸ ਗਏ, ਲੋਭ 'ਚ, ਮੋਹ 'ਚ, ਕਹਿੰਦੇ ਇਹਨਾਂ ਦੇ ਵਿੱਚ ਖੱਚਤ ਹੋ ਗਏ ਅਸੀਂ। ਇਹਨਾਂ ਦੇ ਵਿੱਚੋਂ ਨਿਕਲਣਾ ਬਹੁਤ ਔਖਾ ਹੈ। ਇਹਨਾਂ ਨੇ ਆਪਣਾ ਜੰਜਾਲ ਸਾਡੇ ਤੇ ਪਾ ਲਿਆ, ਭਾਰੂ ਹੋ ਗਏ ਸਾਡੇ ਤੇ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਆ ਬੰਧਨ ਕਾਟ ਮੁਕਤ ਗੁਰ ਕੀਨਾ। ਜੇ ਅਸੀਂ ਆਵਾਂਗੇ ਨਾ ਗੁਰੂ ਦੇ ਕੋਲ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤਉ ਸਰਣਾਏ ਜੀਓ, ਮੈਂ ਆਸਾ ਰੱਖੀ ਚਿੱਤ ਮੈਂ, ਮੇਰਾ ਸਭੋ ਦੁੱਖ ਗਵਾਏ ਜੀਓ। ਇਹ ਵੀ ਇੱਕ ਦੁੱਖ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਜਿਹੜਾ ਹੈ, ਇਹ ਵੀ ਬੰਦੇ ਲਈ ਬਹੁਤ ਵੱਡੇ ਵੱਡੇ ਦੁੱਖ ਨੇ। ਗੁਰੂ ਸਾਹਿਬ ਕਹਿੰਦੇ ਆ ਜੇ ਇਸ ਜਗ੍ਹਾ ਤੇ ਆ ਗਏ ਨਾ, ਤਾਂ ਕਹਿੰਦੇ ਬੰਧਨ ਕਾਟ ਮੁਕਤ ਗੁਰ ਕੀਨਾ, ਬੰਧਨ ਕੱਟੇ ਜਾਣਗੇ। ਹੁਣ ਕਈ ਬੰਦਿਆਂ ਨੂੰ ਹੱਥਕੜੀ ਲੱਗਦੀ ਹੈ, ਕਈਆਂ ਨੇ ਆਖਿਆ ਉਹਨੂੰ ਤੇ ਸੋਨੇ ਦੀ ਹੱਥਕੜੀ ਲਾਤੀ, ਉਹਨੂੰ ਤੇ ਚਾਂਦੀ ਦੀ ਹੱਥਕੜੀ ਲਾਤੀ। ਕਹਿੰਦੇ ਚਾਂਦੀ ਦੀ ਹੋਵੇ, ਚਾਹੇ ਸੋਨੇ ਦੀ ਹੋਵੇ, ਚਾਹੇ ਲੋਹੇ ਦੀ ਹੋਵੇ, ਹੱਥਕੜੀ ਤੇ ਹੱਥਕੜੀ ਹੈ। ਜੇਲ੍ਹ ਜਿਹੜੀ ਹੈ, ਜੇਲ੍ਹ ਤੇ ਜੇਲ੍ਹ ਹੈ, ਚਾਹੇ ਉਹਨੂੰ ਉੱਥੇ ਕਿੰਨੀਆਂ ਮਰਜ਼ੀ ਸਹੂਲਤਾਂ ਮਿਲਦੀਆਂ ਹੋਣ, ਪਰ ਕਹਿੰਦੇ ਜੇਲ੍ਹ ਤੇ ਜੇਲ੍ਹ ਹੀ ਹੁੰਦੀ ਹੈ। ਇੱਥੇ ਗੁਰੂ ਸਾਹਿਬ ਕਹਿੰਦੇ ਜਿਹੜੇ ਬੰਧਨ ਪੈ ਗਏ ਨਾ, ਬੰਧਨ ਚਾਹੇ ਉਹ ਕਿਸੇ ਵੀ ਗੱਲ ਕਾਰਨ ਦੇ ਹੋਣ, ਕਹਿੰਦੇ ਬੰਧਨ ਤੇ ਬੰਧਨ ਹੀ ਨੇ। ਇਹਨਾਂ ਤੋਂ ਜੇ ਮੁਕਤ ਹੋਣਾ ਹੈ ਤਾਂ ਗੁਰੂ ਦੇ ਕੋਲ ਆ ਜਾ, ਗੁਰੂ ਦੇ ਕੋਲ ਆਪਣੀ ਆਸ ਲੈ ਕੇ, ਫਰਿਆਦ ਲੈ ਕੇ ਆ ਜਾ। ਅਸੀਂ ਗੁਰੂ ਦੇ ਕੋਲ ਫਰਿਆਦਾਂ ਤੇ ਲੈ ਕੇ ਆਉਨੇ ਆ, ਪਰ ਅਸੀਂ ਫਰਿਆਦਾਂ ਹੋਰੇ ਲੈ ਕੇ ਆਉਨੇ ਆ। ਅਸੀਂ ਫਰਿਆਦ ਲੈ ਕੇ ਜੇ ਸੱਚੇ ਪਾਤਸ਼ਾਹ ਮੇਰੇ ਅੰਦਰ ਬੰਧਨ ਪੈ ਗਏ, ਇਹ ਕੱਟ ਦਿਓ ਸੱਚੇ ਪਾਤਸ਼ਾਹ। ਬੰਧਨ ਕਾਟ ਮੁਕਤ ਗੁਰ ਕੀਨਾ, ਗੁਰੂ ਨੇ ਮੁਕਤ ਕਰ ਦੇਣਾ ਸਾਨੂੰ, ਬੰਧਨ ਕੱਟ ਦੇਣੇ ਆ। ਤੇ ਅੱਗੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਦੁੱਖ ਸੁੱਖ ਕਰਤ ਜਨਮ ਫੁਨ ਮੂਆ। ਕਦੇ ਬੰਦੇ ਦੀ ਜ਼ਿੰਦਗੀ ਦੇ ਵਿੱਚ ਦੁੱਖ ਆ ਜਾਂਦਾ ਹੈ, ਕਦੇ ਸੁੱਖ ਆ ਜਾਂਦਾ ਹੈ। ਕਹਿੰਦੇ ਦੁੱਖ ਸੁੱਖ ਕਰਦੇ ਆ ਨਾ, ਕਹਿੰਦੇ ਜਨਮ ਫੁਨ ਮੂਆ, ਇਹ ਦੁੱਖਾਂ ਦੇ ਵਿੱਚ ਕਦੇ ਬੰਦਾ ਜੰਮਦਾ ਹੈ, ਕਦੇ ਮਰਦਾ ਹੈ, ਕਦੇ ਜੰਮਦਾ ਹੈ, ਕਦੇ ਮਰਦਾ ਹੈ। ਇਸੇ ਤਰ੍ਹਾਂ ਹੀ ਕਹਿੰਦੇ ਉਹਦੀ ਜ਼ਿੰਦਗੀ ਅੱਗੇ ਅੱਗੇ ਬਤੀਤ ਹੋਈ ਜਾਂਦੀ ਹੈ। ਦੁੱਖ ਸੁੱਖ ਕਰਤ ਜਨਮ ਫੁਨ ਮੂਆ, ਕਹਿੰਦੇ ਕਦੇ ਮਰ ਜਾਂਦਾ ਹੈ, ਕਦੇ ਜੰਮ ਜਾਂਦਾ ਹੈ, ਕਦੇ ਮਰ ਜਾਂਦਾ ਹੈ, ਕਦੇ ਜੰਮ ਜਾਂਦਾ ਹੈ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਚਰਨ ਕਮਲ ਗੁਰ ਆਸ਼ਰਮ ਦੀਆ। ਜਦੋਂ ਅਸੀਂ ਗੁਰੂ ਦੇ ਕੋਲ ਆਵਾਂਗੇ, ਗੁਰੂ ਦੇ ਚਰਨਾਂ ਨੂੰ ਫੜ ਲਾਂਗੇ ਨਾ, ਗੁਰੂ ਦੇ ਸ਼ਬਦਾਂ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਲਾਂਗੇ, ਕਹਿੰਦੇ ਚਰਨ ਕਮਲ ਗੁਰ ਆਸ਼ਰਮ ਦੀਆ, ਆਸ਼ਰਮ ਦਾ ਭਾਵ ਸਹਾਰਾ, ਤੇ ਐਸਾ ਸਹਾਰਾ ਮਿਲਿਆ ਕਿ ਹੁਣ ਜਨਮ ਮਰਨ ਦੇ ਗੇੜ ਚੋਂ ਨਿਕਲ ਗਏ ਆ। ਹੁਣ ਜਨਮ ਮਰਨ ਦੇ ਗੇੜ ਚੋਂ ਨਿਕਲ ਗਏ ਆ, ਗੁਰੂ ਦੇ ਚਰਨਾਂ ਦੇ ਨਾਲ ਲੱਗ ਗਏ ਆ, ਗੁਰੂ ਦੀ ਬਾਣੀ ਦੇ ਨਾਲ ਲੱਗ ਗਏ ਆ, ਗੁਰੂ ਦੇ ਸ਼ਬਦਾਂ ਦੇ ਨਾਲ ਲੱਗ ਗਏ ਆ। ਹੁਣ ਉਹ ਜਿਹੜਾ ਜਨਮ ਫੁਨ ਮੂਆ ਉਹਦੇ ਚੋਂ ਨਿਕਲ ਗਏ ਆ, ਬਸ ਬੰਧਨ ਜਿਹੜੇ ਸੀ ਪਏ ਹੋਏ ਉਹ ਕੱਟੇ ਗਏ। ਜੇ ਅਸੀਂ ਗੁਰੂ ਦੇ ਕੋਲ ਨਾ ਆਏ ਤਾਂ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਅਗਨ ਸਾਗਰ ਬੁੱਢਤ ਸੰਸਾਰਾ। ਸਾਗਰ ਦਾ ਭਾਵ ਹੁੰਦਾ ਸਮੁੰਦਰ, ਤੇ ਅਗਨ ਦਾ ਭਾਵ ਹੁੰਦਾ ਅੱਗ, ਬੁੱਢਤ ਦਾ ਭਾਵ ਹੁੰਦਾ ਡੁੱਬ ਜਾਣਾ। ਕਹਿੰਦੇ ਅੱਗ ਦਾ ਸਮੁੰਦਰ ਹੈ, ਅੱਗ ਦੇ ਸਮੁੰਦਰ ਦੇ ਵਿੱਚ ਸਾਰਾ ਸੰਸਾਰ ਜਿਹੜਾ ਹੈ ਉਹ ਡੁੱਬਦਾ ਜਾ ਰਿਹਾ ਹੈ। ਜੇ ਅਸੀਂ ਗੁਰੂ ਦੇ ਨਾਲ ਨਾ ਜੁੜੇ, ਕਹਿੰਦੇ ਕਾਮ ਨੇ, ਕ੍ਰੋਧ ਨੇ, ਲੋਭ ਨੇ, ਮੋਹ ਨੇ, ਹੰਕਾਰ ਨੇ ਸਾਨੂੰ ਵਿੱਚੇ ਡੋਬ ਲੈਣਾ, ਨਿਕਲਣ ਨਹੀਂ ਦੇਣਾ। ਕਿਉਂਕਿ ਜੇ ਬੰਦਾ ਦਲਦਲ ਦੇ ਵਿੱਚ ਇੱਕ ਵਾਰ ਧੱਸ ਜੇ ਨਾ, ਦਲਦਲ ਐਸੀ ਚੀਜ਼ ਹੈ ਉਹਦੇ ਵਿੱਚੋਂ ਬਾਹਰ ਨਹੀਂ ਨਿਕਲਿਆ ਜਾਂਦਾ। ਦਲਦਲ ਦੇ ਵਿੱਚੋਂ ਨਿਕਲਣ ਵਾਸਤੇ ਕੋਈ ਤਰੀਕਾ ਹੋਵੇ। ਜੇ ਦਲਦਲ ਦੇ ਵਿੱਚੋਂ ਇੱਕ ਬੰਦੇ ਨੇ ਇਧਰੋਂ ਖਿੱਚ ਲਿਆ, ਇੱਕ ਬੰਦੇ ਨੇ ਇਧਰੋਂ ਖਿੱਚ ਲਿਆ, ਕਹਿੰਦੇ ਨਿਕਲ ਨਹੀਂ ਸਕੇਗਾ, ਬਾਹਾਂ ਤੇ ਟੁੱਟ ਸਕਦੀਆਂ ਨੇ, ਕਿਉਂਕਿ ਇੱਕ ਨੇ ਇਧਰੋਂ ਖਿੱਚ ਲਿਆ, ਇੱਕ ਨੇ ਇਧਰੋਂ। ਜੇ ਕਹਿੰਦੇ ਇੱਕ ਬੰਨੇ ਨੂੰ ਜਾਵੇਂਗਾ, ਇੱਕ ਰਸਤੇ ਨੂੰ ਜਾਵੇਂਗਾ, ਕਿਸੇ ਨਾ ਕਿਸੇ ਤਰੀਕੇ ਦੇ ਨਾਲ ਕਹਿੰਦੇ ਫੇਰ ਉਹਦੇ ਵਿੱਚੋਂ ਨਿਕਲਿਆ ਜਾਂਦਾ। ਜੇ ਅਸੀਂ ਗੁਰੂ ਦੇ ਕੋਲ ਇੱਕ ਰਸਤੇ ਤੇ ਚੱਲ ਕੇ ਆਵਾਂਗੇ, ਇੱਕੋ ਤਰੀਕੇ ਦੇ ਨਾਲ ਆਵਾਂਗੇ, ਮਨ ਨੂੰ ਬਿਲਕੁਲ ਇਕਾਗਰ ਕਰਕੇ ਗੁਰੂ ਦੇ ਚਰਨਾਂ 'ਚ ਬੈਠਾਂਗੇ, ਬਸ ਫੇਰ ਗੁਰੂ ਸਾਹਿਬ ਕਹਿੰਦੇ ਅਗਨ ਸਾਗਰ ਬੁੱਢਤ ਸੰਸਾਰਾ, ਜਿਹੜਾ ਸੰਸਾਰ ਅੱਗ ਦੇ ਵਿੱਚ ਡੁੱਬਿਆ ਜਾ ਰਿਹਾ ਹੈ, ਕਹਿੰਦੇ ਉਹ ਫਿਰ ਅੱਗ ਦੇ ਵਿੱਚ ਨਹੀਂ ਡੁੱਬਦਾ ਜਿਹੜਾ ਪਰਮਾਤਮਾ ਦੇ ਨਾਲ ਜੁੜ ਜਾਂਦਾ। ਨਾਨਕ ਬਾਹ ਪਕੜ ਸਤਿਗੁਰ ਨਿਸਤਾਰਾ। ਜਦੋਂ ਸਤਿਗੁਰੂ ਨੇ ਸਾਡੀ ਬਾਹ ਫੜ ਲਈ ਨਾ, ਫਿਰ ਗੁਰੂ ਨੇ ਸਾਨੂੰ ਉਹ ਦਲਦਲ ਦੇ ਵਿੱਚ ਡੁੱਬਣ ਦੇਣਾ ਹੀ ਨਹੀਂ। ਪਰ ਅਸੀਂ ਅਜੇ ਤੱਕ ਬਾਹ ਗੁਰੂ ਨੂੰ ਫੜਾਈ ਨਹੀਂ ਆਪਣੀ। ਅਸੀਂ ਨੇ ਬਾਹ ਗੁਰੂ ਦੀ ਫੜ ਲਈ, ਪਰ ਅਸੀਂ ਨੇ ਗੁਰੂ ਨੂੰ ਆਪਣੀ ਬਾਹ ਨਹੀਂ ਫੜਾਈ। ਜਿੱਦੇ ਅਸੀਂ ਨੇ ਗੁਰੂ ਨੂੰ ਆਪਣੀ ਬਾਹ ਫੜਾਤੇ, ਬਾ ਫੇਰ ਉਹਨੇ ਡੁੱਬਣ ਨਹੀਂ ਦੇਣਾ। ਤੇ ਜਿੱਦੇ ਅਸੀਂ ਬਾਂਹ ਫੜੀ ਆ ਗੁਰੂ ਦੀ, ਕਿ ਬੰਦਾ ਕਹਿੰਦਾ ਮੈਂ ਤੇ ਗੁਰੂ ਦੇ ਬਹੁਤ ਨੇੜੇ ਆ, ਭਾਵ ਕਿ ਗੁਰੂ ਦੀ ਬਾਂਹ ਫੜ ਲਈ, ਤੇ ਜਿੱਦੇ ਕੋਈ ਕਾਮ ਦੀ ਹਨੇਰੀ ਆ ਗਈ, ਕ੍ਰੋਧ ਦੀ ਹਨੇਰੀ ਆ ਗਈ, ਲੋਭ ਦੀ ਹਨੇਰੀ ਆ ਗਈ, ਉਹ ਬਾਂਹ ਛੁੱਟ ਜਾਣੀ ਹੈ। ਪਰ ਜੇ ਗੁਰੂ ਨੇ ਸਾਡੀ ਬਾਂਹ ਫੜ ਲਈ ਨਾ, ਜਿੰਨੀਆਂ ਮਰਜ਼ੀ ਹਨੇਰੀਆਂ ਆਉਣ, ਜਿੰਨੇ ਮਰਜ਼ੀ ਝੱਖੜ ਆਉਣ, ਕਹਿੰਦੇ ਫਿਰ ਗੁਰੂ ਨੇ ਸਾਡੀ ਬਾਂਹ ਨਹੀਂ ਛੱਡਣੀ, ਗੁਰੂ ਨੇ ਬਾਂਹ ਫੜ ਕੇ ਰੱਖਣੀ ਹੈ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਗੁਰਪੁਰਬ ਆਉਣਾ ਨਾ ਅੱਗੇ, ਅਗਲੇ ਮਹੀਨਿਆਂ 'ਚ ਆਉਣਾ, ਤੇ ਉਹਦੀਆਂ ਤਿਆਰੀਆਂ ਦਰਬਾਰ ਸਾਹਿਬ ਤੋਂ ਹੁਣੀ ਚੱਲ ਰਹੀਆਂ ਨੇ। ਤੇ ਉਹਦੇ ਵਿੱਚ ਗੁਰੂ ਸਾਹਿਬ ਕਹਿੰਦੇ ਐ, ਬਾਹੇ ਜਿਨ੍ਹਾਂ ਦੀ ਪਕੜੀਐ ਸਿਰ ਦੀਜੈ, ਬਾਹੇ ਨਾ ਛੋਡੀਐ। ਕਹਿੰਦੇ ਜਿਨ੍ਹਾਂ ਦੀ ਬਾਂਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਇੱਕ ਵਾਰ ਫੜ ਲਏ, ਆਪਣੇ ਸੀਸ ਦਾ ਬਲੀਦਾਨ ਤੇ ਦੇਤਾ, ਪਰ ਉਹਨਾਂ ਦੀ ਬਾਂਹ ਨਹੀਂ ਛੱਡੀ ਜਿਨ੍ਹਾਂ ਦੀ ਬਾਂਹ ਗੁਰੂ ਨੇ ਇੱਕ ਵਾਰ ਫੜ ਲਈ। ਇਸ ਸ਼ਬਦ ਦੇ ਰਾਹੀਂ ਸਾਨੂੰ ਇਹੀ ਚੀਜ਼ ਸਮਝਾ ਰਹੇ ਹੈ ਕਿ ਇੱਕ ਤੇ ਰਸਤਾ ਚੰਗਾ ਚੁਣ ਲਓ, ਤੇ ਜਦੋਂ ਰਸਤਾ ਚੰਗਾ ਚੁਣ ਲਿਆ ਫਿਰ ਸਾਡੇ ਅੰਦਰ ਦੇ ਵਿਕਾਰ ਜਿਹੜੇ ਆ ਹੌਲੀ ਹੌਲੀ ਇੱਕ ਇੱਕ ਕਰਕੇ ਸਾਰੇ ਨਿਕਲ ਜਾਣਗੇ। ਜਿਹੜੀ ਅਸੀਂ ਅੱਗ ਦੇ ਵਿੱਚ ਡੁੱਬਦੇ ਜਾ ਰਹੇ ਹਾਂ, ਤੇ ਜੇ ਗੁਰੂ ਨੇ ਸਾਡੀ ਬਾਂਹ ਫੜ ਲਈ ਫਿਰ ਉਸ ਅੱਗ ਦੇ ਵਿੱਚੋਂ ਅਸੀਂ ਡੁੱਬਣ ਤੋਂ ਬਚ ਸਕਦੇ ਹਾਂ। ਅਗਨ ਸਾਗਰ ਬੁੱਢਤ ਸੰਸਾਰਾ, ਨਾਨਕ ਬਾਂਹ ਪਕੜ ਸਤਿਗੁਰ ਨਿਸਤਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।